ਦੋਸਤੋ, ਅੱਜ ਆਪਾਂ ਆਏ ਸੀਗੇ ਹੈਪੀ ਸੀਡਰ ਨਾਲ ਕੀਤੀ ਜਾ ਰਹੀ ਝੋਨੇ ਦੀ ਸਿੱਧੀ ਬਿਜਾਈ ਬਾਰੇ ਗੱਲਬਾਤ ਕਰਨ ਤੇ ਤੁਹਾਡੀ ਗੱਲਬਾਤ ਕਰਾਉਣੇ ਆ ਕੁਝ ਕਿਸਾਨ ਦੋਸਤਾਂ ਨਾਲ। ਕਿਸਾਨ ਵੀਰੋ, ਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਅਹ ਨਾਮ ਕੀ ਹੈ ਆਪਣਾ?
ਧਰਮਪਾਲ ਜੀ।
ਆਪਣਾ ਨਾਮ ਕੀ ਅੰਕਲ ਜੀ?
ਮੈਂ ਗੁਰਦੇਵ ਚੰਦ ਨੱਡਾ ਜੀ, ਪਿੰਡ ਰੁਕਣਾ, ਬਸਤੀ ਮੋਹਨ ਕੇ ਠਾੜ ਜੀ।
ਇਹ ਜਿਹੜੀ ਆਪਾਂ ਸਿੱਧੀ ਬਿਜਾਈ ਕਰ ਰਹੇ ਹਾਂ ਜੀ, ਇਹ ਕਿਸ ਤਰੀਕੇ ਨਾਲ ਕਰ ਰਹੇ ਹਾਂ ਜੀ?
ਇਹ ਸਿੱਧੀ ਬ- ਬਿਜਾਈ ਹੈ ਐਤ ਕਣਕ ਵੀ ਬੀਜਦੇ ਹੈਪੀ ਸੀਡਰ ਨਾਲ।
ਠੀਕ ਹੈ ਜੀ।
ਮੂੰਗੀ ਵੀ ਬਿਜਾਈ ਕਰ ਰਹੇ ਹਾਂ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਆਪਣੇ ਜੰਤਰ ਵੀ, ਪੱਠੇ ਵੀ, ਹਰ ਹਰ ਵੀ, ਜੋ ਮਰਜ਼ੀ ਇਹਦੇ ਵਿੱਚ ਆਪਾਂ ਸਾਰਾ ਹੀ ਸੋਧ ਕਰਕੇ ਤੇ ਇਹਦੇ ਵਿੱਚ ਸਾਰੀ ਚੀਜ਼ਾਂ ਦੀ ਬਿਜਾਈ ਕਰ ਲਈਦੀ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹ ਮਸ਼ੀਨਰੀ ਕਿਹੜੀ ਹੈ ਜੀ?
ਇਹ ਮਸ਼ੀਨਰੀ ਹੈਗੀ ਜੀ ਹੈਪੀ ਸੀਡਰ।
ਠੀਕ ਹੈ ਜੀ।
ਜਿਹੜਾ ਖੜੇ ਨਾੜ 'ਚ, ਝੋਨੇ ਦੇ ਖੜੇ ਨਾੜ ਵਿੱਚ ਕਣਕ ਕਿਰਦੀ ਹੈ।
ਠੀਕ ਹੈ ਜੀ।
ਇਹ ਹੈਪੀ ਸੀਡਰ ਹੈ ਜੀ।
ਤੇ ਇਹ ਅੰਕਲ ਜੀ, ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਇਸ ਤਰੀਕੇ ਨਾਲ ਬਿਜਾਈ ਕਰਦਿਆਂ ਹੋਏ?
ਮੈਨੂੰ ਘੱਟੋ ਘੱਟ ਵੀ ਛੇ ਸਾਲ ਹੋ ਗਿਆ, ਸੱਤ ਸਾਲ।
ਠੀਕ ਹੈ ਜੀ।
ਬਾਕੀ ਪਹਿਲਾਂ ਆਪਾਂ ਨੂੰ ਘੱਟੋ ਘੱਟ ਚੌਦਾਂ ਸੋਲਾਂ ਅੱਗ ਵੈਸੇ ਹੀ ਬੰਦ ਕੀਤੀ ਸੀ ਜਦੋਂ ਡੀਜ਼ਲ ਸਸਤਾ ਹੁੰਦਾ ਸੀਗਾ।
ਜੀ।
ਤਕਰੀਬਨ ਉਦੋਂ ਤਵੀਆਂ ਮਾਰ ਕੇ, ਹੈਰੋ ਮਾਰ ਕੇ ਤੇ ਜ਼ਮੀਨ ਨੂੰ ਤਿਆਰ ਕਰਕੇ ਤੇ ਫਿਰ ਉੱਦਾਂ ਆਪਾਂ ਬਿਜਾਈ ਕਰੀਦੇ ਸੀ। ਪਰ
ਤੇ ਇਹ ਝੋਨੇ ਨੂੰ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਜੀ ਹੈਪੀ ਸੀਡਰ ਨਾਲ ਬੀਜਦੇ ਹੋਏ?
ਤਕਰੀਬਨ ਤਿੰਨ ਕੁ ਸਾਲ ਹੋ ਗਏ ਨੇ ਕੁੱਲ ਮਿਲਾ ਕੇ।
ਠੀਕ ਹੈ ਜੀ। ਤੇ
ਇਹ ਤਜਰਬਾ ਕਰਕੇ ਪਹਿਲਾਂ ਹੁਣ ਤਜਰ- ਤਜਰਬੇ 'ਚ ਪੂਰਾ ਪਤਾ ਲੱਗ ਗਿਆ ਕਿ ਕਿੱਦਾਂ ਕਿੰਨਾ ਬੀਜ ਕਿਰਨਾ, ਕਿੰਨੀ ਵਿੱਥ ਤੇ ਇਹਦੀ ਵਿੱਥ ਤਾਂ ਨੌ ਇੰਚ ਤੇ ਹੈਗੀ ਹੈ।
ਹਾਂਜੀ।
ਬਾਕੀ ਇਹਦੇ 'ਚ ਕਾਰਨ ਕੀ ਹੈ ਵੀ ਬੀਜ ਤੋੜੇ ਨਾ, ਪਿਸਤੌਲ ਤੋੜਨਾ, ਉਹਦੇ 'ਚ ਅਸੀਂ ਸੁਪਰ ਪਾ ਲਈ ਦੀ ਖਾਦ 'ਚ।
ਜੀ।
ਸੁਪਰ ਪਾ ਕੇ ਜਦੋਂ ਸੀਡ ਨੂੰ ਤੋੜਦੇ ਨੇ, ਪਿਸਤੌਲਾਂ ਦੀ ਵਿੱਥ ਜ਼ਿਆਦਾ ਹੋ ਜਾਂਦੀ ਹੈ।
ਜੀ।
ਤੇ ਇਹ ਝੋਨਾ ਬੜਾ ਸੋਹਣਾ ਨਿਕਲਦਾ ਹੈ ਮਣਕਿਆਂ ਤਰ੍ਹਾਂ।
ਤੇ ਜੀ ਫਿਰ ਇਹ ਜਿਹੜੀ ਪਲਾਂਟ ਟੂ ਪਲਾਂਟ ਤੇ ਰੋ ਟੂ ਰੋ ਡਿਸਟੈਂਸ ਹੈ, ਉਹ ਬਿਲਕੁਲ ਓਕੇ ਹੁੰਦੀ ਹੈ ਜੀ?
ਓਕੇ, ਉਹਦੇ 'ਚ ਇਸ ਤਰ੍ਹਾਂ ਹੁੰਦਾ ਨਾ ਵੀ ਜਦੋਂ ਖਾਦ ਤੇ ਸੀਡ ਰਲਦਾ, ਜਿੱਦਾਂ ਆਪਾਂ ਕਣਕ ਦਾ ਬੀਜ ਬੀਜਦੇ ਹਾਂ ਜਾਂ ਨਾਲ ਡਾਈ ਕੇਰਦੇ ਹਾਂ, ਉਹਦੇ ਵਿੱਚ ਹੀ ਆਪਾਂ ਨੂੰ ਪਤਾ ਹੁੰਦਾ ਵੀ ਕੋਈ ਖਾਸ ਇੰਨਾ ਫਰਕ ਨਹੀਂ ਹੁੰਦਾ ਗਾ।
ਜੀ।
ਤੇ ਝੋਨੇ ਵਿੱਚ ਵੀ ਇੱਦਾਂ ਕੋਈ ਖਾਸ ਨਹੀਂ। ਜਦੋਂ ਅਸੀਂ ਇਹਨੂੰ ਤੋਰੀ ਦਾ, ਜ਼ਮੀਨ 'ਚ ਚੈੱਕ ਕਰੀਦਾ, ਸਭ ਤੋਂ ਪਹਿਲਾਂ ਕਿ ਨੋਰਮਲ ਜਿਹਾ ਲਾ ਕੇ ਦੇਖੀਦਾ ਵੀ ਬੀਜ ਦੀ ਵਿੱਥ ਬਿਲਕੁਲ ਸਹੀ ਸੁੱਟਦਾ, ਦਾਣੇ ਤੋਂ ਦਾਣਾ ਨਾਲ ਇੱਕ ਇੱਕ ਬੂਟਾ ਛੱਡ ਕੇ ਇੱਕ ਦਾਣਾ ਸੁੱਟੀ ਆਉਂਦਾ, ਯਾਨੀ ਕੋਈ ਦਿੱਕਤ ਨਹੀਂ ਹੈਗੀ, ਐਡੀ ਵੱਡੀ ਗੱਲ ਆ।
ਜੀ। ਠੀਕ ਹੈ ਜੀ। ਤੇ ਧਰਮਪਾਲ ਜੀ, ਤੁਹਾਡੇ ਨਾਲ ਗੱਲ ਕਰਨ ਲੱਗਿਆ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਸ਼੍ਰੀ ਗੁਰਦੇਵ ਚੰਦ ਜੀ ਤੋਂ ਬਿਜਾਈ ਕਰਾਉਂਦਿਆਂ ਨੂੰ?
ਸਾਨੂੰ ਵੀ ਤੀਜਾ ਸਾਲ ਹੀ ਹੋ ਗਿਆ ਹੁਣ ਤਾਂ।
ਤੇ ਆਪਾਂ ਮਤਲਬ ਵਧੀਆ ਝਾੜ ਵਧੀਆ ਦੇ ਰਿਹਾ ਜੀ?
ਬਹੁਤ ਵਧੀਆ ਜੀ, ਮੈਂ ਤੀਜਾ ਸਾਲ ਹੋ ਗਿਆ ਵੀ ਪਿਛਲੇ ਸਾਲ ਵੀ ਸੱਤ ਏਕੜ ਹੈਗੀ ਸੀ, ਪਹਿਲਾਂ ਆਪਣਾ ਇੱਕ ਏਕੜ ਹੈਗਾ ਸੀਗਾ ਸਾਡਾ।
ਜੀ।
ਬਹੁਤ ਵਧੀਆ ਝਾੜ ਆਇਆ ਤੇ ਹੈਗਾ ਫਿਰ ਵਧਾ ਦਿੱਤਾ ਝਾੜ।
ਤੇ ਪਿਛਲੇ ਸਾਲ ਝਾੜ ਕਿੰਨਾ ਆਇਆ ਸੀ ਜੀ ਆਪਣਾ?
ਝਾੜ ਪਿਛਲੇ ਸਾਲ ਬਾਸਮਤੀ ਮੁੱਛਲ ਬੀਜਿਆ ਸੀਗਾ, ਉਹਦਾ ਤਕਰੀਬਨ ਛਿਹੱਤਰ ਸਤੱਤਰ ਮਣ ਦੇ ਕਰੀਬ ਆਈ ਸੀ ਔਸਤ।
ਤੇ ਇਹਦੇ 'ਚ ਜਨਾਬ ਜਿਹੜਾ ਬਿਮਾਰੀ ਬਮੂਰੀ ਦਾ ਕੋਈ ਫਰਕ ਪੈਂਦਾ ਜੀ?
ਕਿਹੜੀ ਫੰਗਸ ਹੈਗੀ, ਉਹ ਤਾਂ ਬਿਲਕੁਲ ਹੀ ਆਉਂਦੀ ਨਹੀਂ ਇਹਦੇ ਨੇੜੇ।
ਠੀਕ ਹੈ ਜੀ।
ਹਾਂਜੀ।
ਤੇ ਜਿਹੜੇ ਸਾਈਡ ਬੂਟੇ ਹੁੰਦੇ ਆ ਜੀ, ਉਹਦਾ ਹੱਲ?
ਉਹ ਤਾਂ ਹੁੰਦੇ ਹੀ ਨਹੀਂ ਜੀ ਵਿੱਚ, ਸੋਧ ਕਰਕੇ ਦਵਾਈ ਲਾ ਕੇ ਬੀਜਦੇ ਫਿਰ ਕੋਈ ਇਹੋ ਜਿਹੇ ਹੁੰਦੇ ਹੀ ਨਹੀਂ ਸਾਈਡ ਬੂਟੇ।
ਠੀਕ ਹੈ ਜੀ। ਠੀਕ ਹੈ ਜੀ।
ਤੇ ਮਤਲਬ ਆਪਾਂ ਇਸ ਸਿੱਧੀ ਬਿਜਾਈ ਦੇ ਵਿੱਚ ਇਸ ਟਾਈਮ ਸਫਲ ਕਿਸਾਨ ਕਹਿ ਸਕਦੇ ਹਾਂ ਤੁਹਾਨੂੰ?
ਬਿਲਕੁਲ ਬਿਲਕੁਲ, ਮੈਂ ਤਾਂ ਆਪਾਂ ਤਾਂ ਇੱਕ ਏਕੜ ਵੀ ਨਹੀਂ ਬੀਜਦੇ, ਲਾਉਂਦੇ ਨਹੀਂ ਆਪਾਂ, ਮਸ਼ੀਨੀ ਨਾਲ ਬੀਜ ਕੇ ਆਪਣੇ ਕੇਰਾ ਕਰਕੇ ਫੇਰ ਹੀ ਕਿਹੜਾ ਨਾ ਤਿਆਰ ਕਰਦੇ।
ਠੀਕ ਹੈ ਜੀ। ਤੁਸੀਂ ਮਤਲਬ ਆਪਣੇ ਖੇਤ ਵਿੱਚ ਅੱਗ ਨਹੀਂ ਲਗਾ ਰਹੇ, ਕਿੰਨੇ ਟਾਈਮ ਤੋਂ ਨਹੀਂ ਲਗਾ ਰਹੇ?
ਇਹ ਤੀਜਾ ਸਾਲ ਹੋ ਗਿਆ ਆਪਾਂ ਨੂੰ ਜੀ ਅੱਗ ਨਹੀਂ ਲਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਅੰਕਲ ਜੀ, ਤੁਸੀਂ ਕਿੱਦਾਂ ਇਹ ਦਿਮਾਗ 'ਚ ਆਈਡੀਆ ਆਇਆ ਆਪਣੇ ਜਿਹੜਾ ਸੀ ਹੈਪੀ ਸੀਡਰ ਨਾਲ ਬੀਜਣ ਵਾਲਾ ਜੀ?
ਇਹ ਦੇਖੋ, ਕੁਦਰਤ ਨੇ ਇਨਸਾਨ ਨੂੰ ਨਾ ਇੱਕ ਦਿਮਾਗ ਦਿੱਤਾ, ਠੀਕ ਹੈ ਨੀ?
ਜੀ।
ਜਿੱਦਾਂ ਕਿ ਕਾਰੀਗਰ ਆਪਦੀ ਮਸ਼ੀਨਰੀ ਤਿਆਰ ਕਰਦੇ ਆ, ਮਸ਼ੀਨਰੀ ਕਾਰੀਗਰ ਨੇ ਤਿਆਰ ਕਰਤੀ, ਫਿਰ ਕਿਸਾਨ ਨੇ ਉਹਨੂੰ ਸਕਸੈਸਫੁਲ ਕਰਨਾ ਵੀ ਮੈਂ ਕਿਸ ਤਰੀਕੇ ਕਰਨਾ।
ਜੀ ਜੀ। ਜੀ।
ਤੇ ਆਪਾਂ ਵੀ ਆਪਦੀ ਤਕਨੀਕ ਨਾਲ ਇਹਦੀ ਵੰਡ ਲਾ ਕੇ ਹਰੇਕ ਚੀਜ਼ ਇਹਦੇ ਨਾਲ ਬਿਜਾਈ ਕਰਨੀ ਚਾਲੂ ਕਰਤੀ, ਠੀਕ ਹੈ ਨੀ?
ਠੀਕ ਹੈ ਜੀ।
ਤੇ ਮੇਰੇ ਹਿਸਾਬ ਨਾਲ ਤਾਂ ਮੈਨੂੰ ਇੱਕ ਇੱਕ ਹੈਪੀ ਸੀਡਰ ਹੀ ਵਾਧੂ ਹੈਗਾ ਵੀ ਬਿਜਾਈ ਸਾਰੀਆਂ ਬਿਜਾਈਆਂ ਵਾਸਤੇ।
ਜੀ।
ਬਾਕੀ ਕਿਸਾਨਾਂ ਦਾ ਨਹੀਂ ਮੈਂ ਕਹਿੰਦਾ ਵੀ ਇਹਨਾਂ ਤਜਰਬਾ ਕਰਦੇ ਜਾਂ ਨਹੀਂ ਕਰਦੇ, ਠੀਕ ਹੈ ਨਾ?
ਠੀਕ ਹੈ ਜੀ। ਜੀ।
ਮੇਰੇ ਵਾਸਤੇ ਇੱਕੋ ਹੈਪੀ ਸੀਡਰ ਵਧੀਆ ਤਕਨੀਕ ਦਾ ਹੋਵੇ, ਇਹ ਵੀ ਕੰਬੋਜ ਸੀਡ ਵਾਲਿਆਂ ਦਾ ਵੀ, ਯਾਨੀ ਕਿ ਇੱਕ ਸਪੈਸ਼ਲ ਇਹਨਾਂ ਦਾ ਮੰਨ ਲਓ ਬਿਜਾਈ ਦਾ ਨਜ਼ਰੀਆ ਬਹੁਤ ਵਧੀਆ, ਯਾਨੀ ਕਿ ਇਹਨਾਂ ਦੇ ਸਲੈਡਰ ਵੀ ਜਦੋਂ ਖੜੇ ਝੋਨੇ ਦੇ ਨਾਲੇ 'ਚ ਚਲਾਉਂਦੇ ਆ ਨਾ, ਸਲੈਡਰ ਕਦੇ ਵੀ ਚੋਕ ਨਹੀਂ ਹੋਣ ਦਿੰਦੇ।
ਜੀ। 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 ਜੀ।
ਬਾਕੀ ਇੱਥੇ ਛੱਤੀ ਕੁ ਕੰਪਨੀਆਂ ਬਣਾਈ ਜਾਂਦੀਆਂ ਨੇ ਕੁੜੀ ਹੈਪੀ ਸੀਡਰ, ਪਤਾ ਨਹੀਂ ਕੀ ਚੱਕਰ ਹੈ। ਪਹਿਲੀ ਗੱਲ ਉਹ ਟਰੈਕਟਰ ਉੱਥੋਂ ਤੱਕ ਖਿੱਚ ਕੇ ਨਹੀਂ ਲੈ ਜਾਂਦਾ। ਤੇ ਬਹੁਤ ਵਧੀਆ ਨਾ ਕੰਬੋਜ ਵਾਲਿਆਂ ਦਾ ਨਾ ਹੈਪੀ ਸੀਡਰ ਮੈਂ ਇਹ ਵਨ ਹੈ ਜੀ।
ਤੇ ਜੀ ਤੁਸੀਂ ਝੋਨੇ ਦੀ ਬਿਜਾਈ ਜਿਹੜੀ ਹੈ ਮੁੱਲ 'ਤੇ ਵੀ ਕਰਦੇ ਹੋ?
ਹਾਂ ਜੀ, ਮੈਂ ਝੋਨੇ ਦੀ ਬਿਜਾਈ ਮੁੱਲ ਤੇ ਵੀ ਕਰਦਾ, ਕਣਕ ਦੇ ਨਾਲ ਵੀ ਮੈਂ ਮਤਲਬ ਬਿਜਾਈ ਕਰਦਾ। ਜਿਹੜੇ ਕਿਸਾਨ ਅੱਗ ਨਹੀਂ ਲਾਉਂਦੇ, ਅਵੇਅਰਨੈਸ ਕਰੀ ਦੀ, ਵਾਤਾਵਰਨ ਨੂੰ ਬਚਾਓ, ਆਪਦੀ ਜ਼ਮੀਨ ਨੂੰ ਬਚਾਓ।
ਜੀ।
ਜਿੱਦਾਂ ਕਿ ਧਰਮਪਾਲ ਨੂੰ ਅਵੇਅਰਨੈਸ ਕੀਤਾ, ਇਹਦੇ ਟ੍ਰਾਇਲ ਲਾਇਆ ਖੇਤ 'ਚ।
ਜੀ। ਜੀ।
ਟ੍ਰਾਇਲ ਲਾਉਣ ਤੋਂ ਬਾਅਦ ਇਹਨਾਂ ਨੂੰ ਥੋੜ੍ਹਾ ਜਿਹਾ ਹੌਸਲਾ ਹੋ ਗਿਆ। ਹੌਸਲੇ ਤੋਂ ਬਾਅਦ ਜਦੋਂ ਇਹਨਾਂ ਦਾ ਝਾੜ ਚੰਗਾ ਆਇਆ, ਇਹ ਕਹਿੰਦੇ ਗੁਰਦੇਵ ਚੰਦ ਜੀ ਐਤਕੀ ਆਪਾਂ ਸਾਰਾ ਹੀ ਫਿਰ ਕਰਦੇ ਨੇ ਡੀ ਐਸ ਆਰ।
ਜੀ। ਠੀਕ ਹੈ ਜੀ।
ਤੇ ਡੀ ਐਸ ਆਰ ਵੀ ਅਸੀਂ ਸੁੱਕੇ ਵਾਹਣ 'ਚ ਕਰਦੇ ਪਏ ਹਾਂ ਤੇ ਅੱਗ ਵੀ ਨਹੀਂ ਲਾਈ।
ਠੀਕ ਹੈ ਜੀ, ਬਿਲਕੁਲ ਸੁੱਕੇ ਜੀ।
ਵੀ ਕਈ ਕਹਿੰਦੇ ਨੇ ਨਾੜ ਸੰਭਾਲਿਆ ਨਹੀਂ ਜਾਣਾ ਜੀ, ਕਣਕ ਦਾ ਨਾੜ ਆ ਤੀਲੀ ਤੋਂ ਹੱਲ ਨਹੀਂ ਬਿਨਾ।
ਠੀਕ ਹੈ ਜੀ। ਜੀ। ਜੀ।
ਇਹ ਵੀ ਸੁੱਕੇ ਵਾਹਣ ਨੂੰ ਵਾਹਤਾ, ਵਾਹ ਕੇ ਲੈਜਰ ਕਰਾਇਆ, ਮਾਰ ਕੇ ਜ਼ਮੀਨ ਨੂੰ ਲੇਵਲ 'ਚ ਕਰਕੇ ਤੇ ਆ ਤੁਹਾਡੇ ਸਾਹਮਣੇ ਹੁਣ ਅਸੀਂ ਹੈਪੀ ਸੀਡਰ ਨਾਲ ਹੀ ਝੋਨੇ ਦੀ ਬਿਜਾਈ ਕਰੀ ਜਾਂਦੇ ਹਾਂ ਜੀ।
ਜੀ।
ਤੇ ਪਹਿਲਾਂ ਬਿਜਾਈ ਕਰ ਵੀ ਚੁੱਕੇ ਆ, ਉਹ
ਠੀਕ ਹੈ ਜੀ।
ਬਹੁਤ
ਝੋਨਾ ਉੱਗਿਆ ਵੀ ਖੜਾ, ਉਹ ਵੀ ਅਸੀਂ ਦੋ ਚਾਰਾਂ ਦਿਨ ਤੱਕ ਹੀ ਵੀਡੀਓ ਜ਼ਰੂਰ ਪਾਵਾਂਗੇ, ਅਪਲੋਡ ਕਰਾਂਗੇ।
ਜੀ।
ਤੇ ਲੋ ਕਿਸਾਨਾਂ ਨੂੰ ਜਾਗਰੂਕ ਕਰਾਂਗੇ, ਯਾਰ ਸਿੱਧੀ ਬਿਜਾਈ ਵਾਲੇ ਪਾਸੇ ਆ ਜਾਓ, ਕੋਈ ਦਿੱਕਤ ਨਹੀਂ।
ਜੀ।
ਹਾਂ, ਨਦੀਨਾਂ ਦਾ ਹੁੰਦਾ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਤੇ ਜੇ ਨਦੀਨਾਂ ਨੂੰ ਪਹਿਲਾਂ ਹੀ ਆਪਾਂ ਛੋਟੇ ਹੁੰਦੇ ਹੀ ਹੱਲ ਕਰ ਲਈਏ ਫਿਰ ਕੋਈ ਐਡੀ ਵੱਡੀ ਸਮੱਸਿਆ ਨਹੀਂ ਗਾ। ਕਈ ਕਿਸਾਨ ਨਦੀਨਾਂ ਤੋਂ ਚਾਲੂ ਹੋ ਕੇ ਦਿੱਕਤ ਸਮਝਦੇ ਨੇ ਵੀ ਯਾਨੀ ਨਦੀਨ ਨਹੀਂ ਕੰਟਰੋਲ ਆਉਂਦੇ, ਕੰਟਰੋਲ ਹੋ ਜਾਂਦੇ ਨੇ, ਬਾਕੀ ਥੋੜ੍ਹੀ ਜਿਹੀ ਹੌਸਲੇ ਦੀ ਲੋੜ ਪੈਂਦੀ ਹੈ।
ਇਹ ਫਿਰ ਨਦੀਨਾਂ ਨੂੰ ਕੰਟਰੋਲ ਕਰਨ ਵਾਸਤੇ ਬਿਜਾਈ ਤੋਂ ਬਾਅਦ ਜਿਹੜੀ ਸਪਰੇਅ ਕੀਤੀ ਜਾਂਦੀ ਹੈ ਪੈਂਡੀਮੈਥਲਿਨ ਦੀ, ਉਹ ਤੁਸੀਂ ਕੋਈ ਹੋਰ ਸਾਲਟ ਕਰਦੇ ਹੋ ਜਾਂ ਪੈਂਡੀਮੈਥਲਿਨ ਹੀ ਕਰਦੇ ਹੋ ਜੀ?
ਜਿੱਥੋਂ ਤੱਕ ਤਜਰਬੇ ਬਾਬਾ ਜੀ ਨੇ ਸਭ ਤੋਂ ਜ਼ਿਆਦਾ ਜਿਹੜਾ ਤਜਰਬਾ ਕੀਤਾ, ਇਹ ਪੈਂਡੀਮੈਥਲੀਨ ਪਾਉਂਦਾ ਹੀ ਨਹੀਂ ਗਾ।
ਜੀ।
ਇਹ ਆਪਣੇ ਨਾ ਆਪਣੇ ਖੇਤ 'ਚ ਜਿੱਦਾਂ ਹੁਣ ਸੁੱਕਾ ਆਪਾਂ ਡਰਿਲ ਕੇਰਤੀ, ਡੀਐਸਆਰ ਕਰਤੀ, ਖੇਤ ਨੂੰ ਪਾਣੀ ਭਰਾ ਕੇ ਉਹਦੇ 'ਚ ਮਚੈਟੀ ਪਾਉਂਦੇ ਆ ਜੀ।
ਠੀਕ ਹੈ ਜੀ।
ਪਹਿਲੀ ਗੱਲ ਮਚੈਟੀ ਪਾ ਦੀ, ਕਹਿੰਦੇ ਮੇਰੇ ਨਵੀਨ ਹੁੰਦੇ ਹੀ ਨਹੀਂਗੇ।
ਜੀ।
ਠੀਕ ਹੈ ਜੀ।